ਹੈਲੋ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਦੇਖੋ, ਅੱਜ ਬਾਹਰ ਮੌਸਮ ਬਹੁਤ ਹੀ ਸੋਹਣੀ ਧੁੱਪ ਖਿੜੀ ਹੋਈ ਹੈ। ਕੱਲ੍ਹ ਇੱਦਾਂ ਦਾ ਸੀ, ਅੱਜ ਦੇਖੋ ਕਿੰਨੀ ਸੋਹਣੀ ਧੁੱਪ ਹੈ। ਅੱਜ ਉੱਧਰ ਸਾਹਮਣੇ ਘਰ ਵੀ ਵਿਆਹ ਹੈਗਾ ਏ, ਅੱਜ ਬਰਾਤ ਆਉਣੀ ਆ। ਵਿਆਹ ਤਾਂ ਵੈਸੇ ਪੈਲਸ ਵਿੱਚ ਹੀ ਆ, ਅਸੀਂ ਵੀ ਜਾਣਾ ਹੈ 12:30 ਵਜੇ, ਅਸੀਂ ਵੀ ਜਾਵਾਂਗੇ ਤਿਆਰ ਹੋ ਕੇ। ਧੁੱਪ ਅੱਜ ਬਹੁਤ ਸੋਹਣੀ ਹੈ, ਪਰਮਾਤਮਾ ਨੇ ਸੁਣ ਲਈ ਇਹਨਾਂ ਦੀ ਵਿਚਾਰਿਆਂ ਦੀ ਵਿਆਹ ਵਿੱਚ ਅੱਜ। ਚਲੋ ਹੋਵਾਂਗੇ ਜੀ ਤਿਆਰ ਹੁਣ ਆਪਾਂ, 11:30 ਹੋ ਗਏ ਨੇ। ਇੱਧਰ ਜੁਗਨੂ ਦੇਖੋ ਧੁੱਪ ਦਾ ਮਜ਼ਾ ਲੈ ਰਿਹਾ। ਜੁਗਨੂ, ਓਏ ਜੁਗਨੂ, ਇੱਧਰ ਜੁਗਨੂ, ਜੁਗਨੂ, ਚਲਾ ਚੱਲੀਏ ਅੰਦਰ, ਧੁੱਪ ਸੇਕਣੀ ਹੈ ਇੱਥੇ। ਚਲੋ ਜੀ, ਹੁਣ ਮੈਂ ਨਾ ਤਿਆਰ ਹੁੰਨੀ ਆ, 11:30 ਹੋ ਗਏ ਆ ਤੇ ਡਾਕਟਰ ਸਾਹਿਬ ਕਹਿੰਦੇ ਸੀ ਆਪਾਂ 12:30 ਵਜੇ ਸਾਡੀ ਸੁਸਾਇਟੀ ਵਾਲੇ ਵੀ ਜਾਣਗੇ, 12:30 ਵਜੇ ਅਸੀਂ ਚੱਲਾਂਗੇ ਫਿਰ ਇੱਥੋਂ ਵਿਆਹ ਤੇ ਜਾਣ ਲਈ। ਹੋਈਏ ਤਿਆਰ। ਇੱਧਰ ਹਨੀ ਦੇਖੋ, ਹਨੀ ਹਲੇ ਤੱਕ ਬੈਠਾ ਹੈ ਰਜਾਈ ਵਿੱਚ। ਹੈ ਹਨੀ ਮਜ਼ੇ ਲੈ ਰਿਹਾ ਹੈ ਹਨੀ ਯੂਕੇ ਤੋਂ ਆ ਕੇ। ਬਸ 2 ਕੁ ਦਿਨ ਰਹਿ ਗਏ ਐ, ਵਾਪਸ ਜਾਣਾ ਹੈ ਫੇਰ ਹਨੀ ਨੇ। ਸਮਾਨ ਦੀ ਪੈਕਿੰਗ ਵਗੈਰਾ ਚੱਲ ਰਹੀ ਹੈ। ਦੇਖੋ ਇੱਧਰ ਖਲਾਰਾ ਪਿਆ ਹੋਇਆ ਇਹਦੇ, ਇੱਕ ਟੈਚੀ ਤਾਂ ਇਹਨੇ ਪੈਕ ਕਰਕੇ ਰੱਖ ਲਿਆ ਏ, ਬਾਕੀ ਹਾਲੇ ਸਮਾਨ ਪਿਆ ਏ ਪੈਕ ਹੋਣ ਤੇ। ਕੁਛ ਖਾਣ ਪੀਣ ਦਾ ਸਮਾਨ ਪੈਕ ਕਰਾਂਗੇ। ਅੱਜ ਹੈਗੀ ਹੈ ਜੀ 2 ਤਰੀਕ, ਹਨੀ ਨੇ ਜਾਣਾ ਏ 6 ਤਰੀਕ ਨੂੰ ਫਲਾਈਟ ਹੈ ਹਨੀ ਦੀ ਵਾਪਸ। ਜੀ ਤਿਆਰ ਹੋ ਗਏ ਜੀ ਵਿਆਹ ਤੇ ਫੰਕਸ਼ਨ ਤੇ ਜਾਣ ਲਈ। ਗੱਡੀ ਵੀ ਨਹੀਂ ਸਾਫ਼ ਕਰੀ। ਜੋਤੀ, ਹੈਲੋ।
अच्छा, कहाँ जा रहे हैं हम?
हम कहाँ जा रहे हैं? शादी में जा रहे हैं जी हम। ਚਲੋ ਵਧੀਆ, ਮੌਸਮ ਠੀਕ ਹੋ। ਚਲੋ ਜੀ।
ਚਲੋ ਸਾਹਿਬ।
ਮਨੀਸ਼ ਤਾਂ ਫੋਨ ਹੀ ਨਹੀਂ ਚੱਕਾ।
ਲਓ ਜੀ, ਪਹੁੰਚ ਗਏ ਅਸੀਂ ਜੀ ਵਿਆਹ ਵਾਲੀ ਪੈਲਸ ਵਿੱਚ। ਤੇ ਚਲੋ ਜੀ, ਤੁਹਾਨੂੰ ਇੱਥੇ ਨਾ ਸਾਰੇ ਪਾਸੇ Song ਚੱਲ ਰਹੇ ਨੇ ਤੇ ਮਿਊਜ਼ਿਕ ਤੇ ਆਪਾਂ ਨੂੰ ਆ ਜਾਣਾ ਫਿਰ ਕਾਪੀਰਾਈਟ, ਇਸ ਕਰਕੇ ਆਪਾਂ ਨੂੰ ਮਿਊਟ ਕਰਨਾ ਪੈਣਾ ਹੈ ਤੇ ਕੋਈ ਹੋਰ ਮਿਊਜ਼ਿਕ ਭਰਾਂਗੇ। ਇਹ ਦੇਖੋ, ਕਿਊਟ ਜਿਹਾ ਬੱਚਾ ਸਾਡੇ ਹੀ ਬਲੋਕ ਦਾ ਹੈਗਾ ਏ। ਤੇ ਦੇਖੋ, ਡੈਕੋਰੇਸ਼ਨ ਬਹੁਤ ਸੋਹਣੀ ਹੋਈ ਹੋਈ ਹੈ। ਇੱਧਰ ਜੀ ਕੁੜੀਆਂ ਨੇ ਨਾਕਾ ਲਾਇਆ ਹੋਇਆ ਹੈ ਰਿਬਨ ਕਟਾਉਣ ਦੇ ਲਈ ਤੇ ਆਹ ਹੋ ਰਹੀ ਹੈ ਜੀ, ਇੱਧਰ ਮਿਲਣੀਆਂ ਹੋ ਰਹੀਆਂ ਨੇ। ਉੱਧਰ ਹੋ ਰਹੀਆਂ ਨੇ ਜੀ ਮਿਲਣੀਆਂ, ਕਾਫੀ ਦੇਰ ਦੀਆਂ ਚੱਲ ਰਹੀਆਂ ਨੇ। ਇਹ ਹੈਗੀ ਹੈ ਜੀ ਵਹੁਟੀ, ਇਹਨਾਂ ਦੀ ਨਣਦ ਦੀ Marriage ਹੈਗੀ ਹੈ।
ਲਓ ਜੀ, ਹੁਣ ਅਸੀਂ ਅੰਦਰ ਆ ਗਏ ਹਾਂ ਜੀ ਹਾਲ ਦੇ ਵਿੱਚ ਤੇ ਹੁਣ ਅਸੀਂ ਇੱਥੇ ਕਰਨ ਲੱਗੇ ਹਾਂ ਜੀ ਲੰਚ।
ਕਿਤੋਂ ਲੱਭਣੀ ਨੀ ਮੌਜ ਪੰਜਾਬ ਵਰਗੀ, ਮਿਲ ਕੇ ਨੀ ਗੁਲਾਬ ਵਰਗੀ, ਗੁਲਾਬ ਵਰਗੀ, ਗੁਲਾਬ ਵਰਗੀ।
नीचे बैठ जाओ दोनों।
ਜਾਂਦੇ ਜਾਂਦੇ ਕੌਫੀ।
ਜਾਓ ਕੌਫੀ ਕੱਲੇ ਕੱਲੇ।
चलो जी, जाते जाते कॉफी पी लो। कॉफी के कप तो उठा लो, कॉफी के कप तो उठाओ।
ਜਿਹੜੀ ਬਣਾਈ ਨਹੀਂ ਬਾਈ ਨੇ ਫੈਂਟ।
ਚਲੋ ਜੀ, ਜਾਂਦੇ ਜਾਂਦੇ ਇੱਕ ਨਜ਼ਰ। क्या हो रहा है इधर? फोटो शूट हो रहा है फिर तो, फिर तो फोटो शूट हो रहा है। चलो चलो चलो, वीडियो बन रही है। ਇਹ ਵੀ ਆ ਗਏ ਹੁਣ ਇੱਧਰ। ਹੁਣ ਕੌਫੀ, ਜਾਂਦੇ ਜਾਂਦੇ ਕੌਫੀ ਪੀ ਲਈਏ ਕਹਿੰਦੇ, ਜਾਂਦੇ ਜਾਂਦੇ ਕੌਫੀ ਪੀਣੀ ਹੈ। ਹਾਂ, ਬਣਾ ਦਿਓ। ਚਲੋ ਜੀ, ਪੀਓ ਜੀ ਕੌਫੀ। ਲੋ ਜੀ, ਜਾਂਦੇ ਜਾਂਦੇ ਥੋੜਾ ਡਾਂਸ ਵੀ ਹੋ ਗਿਆ ਤੇ ਹੁਣ ਮਿਲਦੇ ਜੀ ਆਪਾਂ ਨੈਕਸਟ ਵੀਡੀਓ ਦੇ ਵਿੱਚ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਏਦਾਂ ਹੀ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ।